ਬੀਤੇ ਕੁਝ ਦਿਨ ਪਹਿਲਾਂ ਬਟਾਲਾ ਬੱਸ ਸਟੈਂਡ ਤੇ ਲਾਵਾਰਿਸ ਹਾਲਤ ਵਿੱਚ ਮਿਲੀ ਲੜਕੀ ਨੂੰ ਬਟਾਲਾ ਪੁਲਿਸ ਵੱਲੋਂ ਉਸਦੇ ਮਾਪਿਆਂ ਦੇ ਹਵਾਲੇ ਕੀਤਾ ਗਿਆ। ਬੱਸ ਸਟੈਂਡ ਚੌਂਕੀ ਇੰਚਾਰਜ ਸਬ ਇੰਸਪੈਕਟਰ ਜਗਤਾਰ ਸਿੰਘ ਨੇ ਦੱਸਿਆ ਕਿ ਬਟਾਲਾ ਬੱਸ ਸਟੈਂਡ ਤੇ ਲਾਵਾਰਿਸ ਹਾਲਤ ਵਿੱਚ ਲੜਕੀ ਮਿਲੀ ਸੀ। ਜਾਂਚ ਪੜਤਾਲ ਕਰਨ ਤੇ ਪਤਾ ਲੱਗਿਆ ਕਿ ਲੜਕੀ ਦਾ ਪਿਛੋਕੜ ਪਿੰਡ ਸਠਿਆਲਾ ਹੈ। ਅਸੀਂ ਲੜਕੀ ਨੂੰ ਉਸਦੇ ਪਿਤਾ ਅਤੇ ਨਾਲ ਆਏ ਮੋਹਤਬਰਾਂ ਦੇ ਹਵਾਲੇ ਕਰ ਦਿੱਤਾ ਹੈ ਅਤੇ ਇਸ ਸੰਬੰਧੀ ਲੜਕੀ ਦੇ ਪਿਤਾ ਚਰਨਜੀਤ ਸਿੰਘ ਵਾਸੀ ਪਿੰਡ ਸਠਿਆਲਾ ਨੇ ਦੱਸਿਆ ਕਿ ਸਾਡੀ ਲੜਕੀ ਘਰ ਤੋਂ ਨਾਰਾਜ਼ ਹੋ ਕੇ ਆਪਣੀ ਮਾਤਾ ਕੋਲ ਚਲੀ ਗਈ ਸੀ ਤੇ ਅਸੀਂ ਸੰਬੰਧਿਤ ਪੁਲਿਸ ਨੂੰ ਇਤਲਾਹ ਵੀ ਕੀਤੀ ਹੋਈ ਸੀ ਤੇ ਅੱਜ ਬਟਾਲਾ ਪੁਲਿਸ ਨੇ ਸਾਨੂੰ ਫੋਨ ਕਰਕੇ ਬੁਲਾਇਆ ਹੈ ਤੇ ਸਾਡੀ ਲੜਕੀ ਸਾਨੂੰ ਸੌਂਪ ਦਿੱਤੀ ਹੈ ਤੇ ਅਸੀਂ ਬਟਾਲਾ ਪੁਲਿਸ, ਖਾਸ ਤੌਰ ਤੇ ਬੱਸ ਸਟੈਂਡ ਚੌਂਕੀ ਇੰਚਾਰਜ ਸਬ ਇੰਸਪੈਕਟਰ ਜਗਤਾਰ ਸਿੰਘ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਹੋਰ ਕੀ ਕਿਹਾ, ਤੁਸੀਂ ਆਪ ਸੁਣ ਲਵੋ। ਹੋਰ ਨਵੀਆਂ ਤੇ ਤਾਜ਼ਾ ਅਪਡੇਟਸ ਦੇਖਣ ਲਈ ਸਬਸਕ੍ਰਾਈਬ ਕਰੋ ON FACT NEWS.
Incharge ਚੌਕੀ ਬੱਸ ਸਟੈਂਡ ਬਟਾਲਾ ਜਗਤਾਰ ਸਿੰਘ ਸਬ ਇੰਸਪੈਕਟਰ। ਇਹ ਸਾਡੇ ਕੋਲੇ 1 ਤਰੀਕ ਸ਼ਾਮ ਨੂੰ ਲੜਕੀ ਲਵਾਰਸ ਹਾਲਤ ਵਿੱਚ ਮਿਲੀ ਸੀਗੀ ਬੱਸ ਸਟੈਂਡ ਬਟਾਲਾ ਤੋਂ। ਇਹ ਸਾਡੇ ਬ੍ਰਦਰ ਬਟਾਲੇ ਤੋਂ ਨੇ ਲੈ ਕੇ ਆਏ ਸੀਗੇ ਸਾਡੇ ਕੋਲ ਔਰ ਵੈਰੀਫਾਈ ਕੀਤਾ, ਇਹ ਸਠਿਆਲਾ ਪਿੰਡ ਦੀ ਹੈ ਪਿੱਛੋਂ। ਇਹਦੇ ਫਾਦਰ ਸਾਹਿਬ ਤਸਦੀਕ ਹੋ ਗਏ, ਸਾਡੇ ਕੋਲ ਆ ਗਏ। ਐਕਚੁਅਲੀ ਇਹਨਾਂ ਦਾ ਘਰੇਲੂ ਝਗੜਾ ਸੀਗਾ। ਇਹਦੀ ਮਦਰ ਜਿਹੜੀ ਆ ਫਾਦਰ ਦੇ ਨਾਲ ਸੈਪਰੇਟ ਰਹਿ ਰਹੀ ਜਿਹਦਾ ਅਲੱਗ, ਤੇ ਇਹ ਘਰੇ ਨਾਰਾਜ਼ ਹੋ ਕੇ ਆਪਣੀ ਮਦਰ ਕੋਲ ਚਲੀ ਗਈ ਸੀਗੀ ਔਰ ਵਾਪਸ ਆਈ ਹੈ। ਫਾਦਰ ਉਹਦੇ ਸਾਡੇ ਕੋਲੇ ਲੈਣ ਆਏ ਹੋਏ ਆ। ਇਹਨਾਂ ਦੀ ਅੰਡਰਸਟੈਂਡਿੰਗ ਬੈਠ ਕੇ ਹੋ ਰਹੀ ਹੈ, ਨਾਲ ਲੈ ਕੇ ਜਾ ਰਹੇ।
ਰਣਜੀਤ ਸਿੰਘ, ਪਿੰਡ ਸਠਿਆਲਾ ਜੀ। ਜੀ, ਬੇਟੀ ਮੇਰੀ ਥੋੜ੍ਹੀ ਲਾਪਤਾ ਸੀ, ਆਪਣੀ ਮਾਂ ਕੋਲ ਚਲੀ ਗਈ ਸੀ। ਅਸੀਂ ਪੁਲਿਸ ਰਿਪੋਰਟ ਕੀਤੀ ਸੀ। ਇਹ ਹੁਣ ਆਪਣੀ ਮੰਮੀ ਕੋਲੋਂ ਆ ਕੇ ਬਟਾਲਾ ਪੁਲਿਸ ਦੇ ਕੋਲ ਸਾਨੂੰ ਬਰਾਮਦ ਹੋਈ ਤੇ ਇਹਨਾਂ ਸਾਨੂੰ ਫੋਨ ਕਰਕੇ ਬੁਲਾਇਆ, ਤੁਸੀਂ ਅੱਜ ਇੱਥੋਂ ਬੇਟੀ ਲੈ ਕੇ ਜਾ ਰਹੇ ਹੋ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।